आश्वर्या राय ने अपनी मां ਦਾ ਜਨਮ ਦਿਨ ਮਨਾਇਆ ਜੀਆਂ ਤਸਵੀਰਾਂ ਵੀ ਸੋਸ਼ਲ ਮੀਡੀਆ ਤੇ ਸਾਂਝੀਆਂ ਕੀਤੀਆਂ ਨੇ ਦਰਸਲ ਮਸ਼ਹੂਰ ਅਦਾਕਾਰਾ ਆਸ਼ਵਰਿਆ ਰਾਏ ਸੋਸ਼ਲ ਮੀਡੀਆ ਤੇ ਕਾਫੀ ਐਕਟਿਵ ਰਹਿੰਦੀ ਹੈ ਅਤੇ ਅਕਸਰ ਹੀ ਕੋਈ ਨਾ ਕੋਈ ਪੋਸਟ ਸ਼ੇਅਰ ਕਰਦੀ ਰਹਿੰਦੀ ਹੈ ਤੇ ਹੁਣ ਹਾਲੀ ਦੇ ਵਿੱਚ ਆਸ਼ਵਰਿਆ ਰਾਏ ਨੇ ਆਪਣੀ ਮਾਂ ਦਾ ਜਨਮ ਦਿਨ ਆਪਣੇ ਪਰਿਵਾਰ ਦੇ ਨਾਲ ਦੇ ਰਾਤ ਮਨਾਇਆ ਜਿਸ ਦੀਆਂ ਖੂਬਸੂਰਤ ਤਸਵੀਰਾਂ ਉਸ ਨੇ ਆਪਣੇ ਇੰਸਟਾਗ੍ਰam ਹੈਂਡਲ ਤੇ ਸਾਂਝੀਆਂ ਕੀਤੀਆਂ ਨੇ ਜੋ ਕਿ ਇੰਟਰਨੈਟ ਤੇ ਕਾਫੀ ਵਾਇਰਲ ਹੋ ਰਹੀਆਂ ਨੇ ਜੀਆਂ ਤੁਹਾਨੂੰ ਦੱਸਦੀ ਕਿ ਮਾਂ ਬ੍ਰਿੰਦਰਾ ਰਾਏ ਦੇ ਜਨਮ ਦਿਨ ਦੇ ਜਸ਼ਨ ਦੀਆਂ ਤਸਵੀਰਾਂ ਸ਼ੇਅਰ ਕਰਦੇ ਹੋਏ ਆਸ਼ਵ ਹੈ ਲਵ ਯੂ ਬਰਥਡੇ ਗਲ ਡੀਅਰੈਸਟ ਮਮ ਐਂਡ ਡੈਡਾ ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਐਸ਼ਵਰਿਆ ਰਾਏ ਆਪਣੀ ਬੇਟੀ ਅਰਾਧਿਆ ਦੇ ਨਾਲ ਮਾਂ ਨਾਲ ਪੋਜ਼ ਦੇ ਰਹੀ ਹੈ ਇਜ਼ਰਾਨ ਉਹਨਾਂ ਨੇ ਆਪਣੇ ਮਰਹੂਮ ਪਿਤਾ ਦੀ ਫੋਟੋ ਵੀ ਹੱਥਾਂ ਦੇ ਵਿੱਚ ਫੜੀ ਹੋਈ ਸੀ ਤੇ ਐਸ਼ਵਰਿਆ ਅਤੇ ਅਰਾਧਿਆ ਦੇ ਨਾਲ ਨਾਲ ਹੋਰ ਲੋਕ ਵੀ ਬਰਿੰਦਰਾ ਦੇ ਪਿਆਰ ਪਰਸਾਂਦੇ ਹੋਏ ਜਿਹੜੇ ਕਿ ਨਜ਼ਰ ਆ ਰਹੇ ਨੇ ਤਾਂ ਤਸਵੀਰਾਂ ਦੇ ਵਿੱਚ ਅਦਾਕਾਰ ਦਾ ਬੇਹਦ ਸਟਾਈਲਿਸ਼ ਲੁੱਕ ਦੇਖਿਆ ਜਾ ਸਕਦਾ ਹੈ ਉੱਥੇ ਹੀ ਉਹਨਾਂ ਦੀ ਬੇਟੀ ਦਾ ਬਦਲਿਆ ਹੋਇਆ ਲੁੱਕ ਵੀ ਦੇਖਿਆ ਜਾ ਸਕਦਾ ਹੈ